ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਸਤਿਗੁਰਾਂ ਦੇ 23 ਸ਼ਲੋਕ ਸੰਪੂਰਨ ਹੋਏ ਸੀ, ਜੋ ਕਿ ਕੱਲ ਰਿਕਾਰਡਿੰਗ ਨਹੀਂ ਹੋ ਸਕੀ। ਇਹ ਉਸੇ ਸ਼ਲੋਕ ਤੋਂ ਆਪਾਂ ਦੁਬਾਰਾ ਸ਼ੁਰੂ ਕਰਾਂਗੇ। ਤੇ ਮਹਾਰਾਜ ਜੀ ਇਹ 24ਵੇਂ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰਦੇ ਹਨ 313 ਤੇ 14 ਤੇ। ਇਹ ਸ਼ਲੋਕ ਪੌੜੀ ਮਹਾਰਾਜ ਜੀ ਦੇ ਸੁਭਾਏਮਾਨ ਹਨ। ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਸ਼ਲੋਕ ਆਰੰਭ ਕਰਦੇ ਹੋਏ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਮੇਰੇ ਮਨ ਤਨ ਖੋਜ ਖਜਾਇਆ, ਸੋ ਪ੍ਰਭ ਲੱਧਾ ਲੋੜ। ਵਿਸ਼ਟ ਗੁਰੂ ਮੈਂ ਪਾਇਆ, ਜਿਨ ਹਰ ਪ੍ਰਭ ਦਿੱਤਾ ਜੋੜ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਇਸ ਸ਼ਲੋਕ ਦੇ ਵਿੱਚ ਬਚਨ ਕਰਦੇ ਹਨ। ਭਾਵੇਂ ਆਪਾਂ ਕੱਲ੍ਹ ਇਹ ਕਥਾ ਸਰਵਣ ਕੀਤੀ ਸੀ ਤੇ ਮਹਾਰਾਜ ਜੀ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰਦੇ ਹਨ, ਮੈਂ ਮਨ ਤਨ ਖੋਜ ਖਜਾਏਂਦਾ। ਜਗਿਆਸੂ ਮੁਖ ਦੁਆਰਾ ਸਤਿਗੁਰੂ ਜੀ ਇਸ ਸ਼ਲੋਕ ਮਹਾਰਾਜ ਜੀ ਉਚਾਰਨ ਕਰਦੇ ਹਨ। ਕਹਿੰਦੇ, ਹੇ ਪ੍ਰਭੂ ਜੀਓ, ਮੈਂ ਮਨ ਅਤੇ ਤਨ ਪੱਖੋਂ ਖੋਜ ਕਰਕੇ ਲੱਭ ਲਿਆ ਹੈ। ਮਹਾਰਾਜ ਜੀ ਕਹਿੰਦੇ, ਲੋਕ ਬਾਹਰ ਖੋਜਦੇ ਫਿਰਦੇ ਹਨ, ਕੋਈ ਕਿਤੇ ਖੋਜਦਾ ਲੱਭਦਾ, ਕੋਈ ਕਿਤੇ ਢੂੰਡਦਾ ਹੈ ਉਹ ਪਰਮੇਸ਼ਰ ਨੂੰ, ਰੱਬ ਨੂੰ ਮਿਲਣ ਵਾਸਤੇ। ਦੁਨੀਆ ਦੇ ਐਸੇ ਲੋਕ ਭਗਤ ਜਗਿਆਸੂ ਹੋਏ ਹਨ ਜਿਨ੍ਹਾਂ ਨੇ ਪ੍ਰਿਥਵੀ ਦੇ ਚੱਕਰ ਕੱਟੇ, ਕਈਆਂ ਨੇ ਪਰਬਤਾਂ ਤੇ ਖੋਜਿਆ, ਜੰਗਲਾਂ ਵਿੱਚ ਲੱਭਿਆ। ਪਰ ਮਹਾਰਾਜ ਜੀ ਕਹਿੰਦੇ, ਉਹ ਮਾਲਕ ਤਾਂ ਹਿਰਦੇ ਵਿੱਚ ਹੀ ਪ੍ਰਕਾਸ਼ ਹੈ।
ਮਹਾਰਾਜ ਜੀ ਕਹਿੰਦੇ ਗੁਰੂ ਰਾਮਦਾਸ ਜੀ ਕਿ ਮੈਂ ਮਨ ਤੇ ਤਨ ਵਿੱਚੋਂ ਖੋਜਿਆ ਹੈ। ਕਹਿੰਦੇ ਮਨ ਤੇ ਤਨ ਵਿੱਚੋਂ ਖੋਜ ਖੋਜਾਇਆ। ਮਹਾਰਾਜ ਜੀ ਕਹਿੰਦੇ ਇੱਥੋਂ ਹੀ ਲੱਭ ਗਿਆ। ਮਹਾਰਾਜ ਜੀ ਕਹਿੰਦੇ ਮਨ ਤੇ ਤਨ ਦੇ ਵਿੱਚੋਂ ਉਹਦੀ ਪ੍ਰਾਪਤੀ ਹੋ ਗਈ। ਮਿਹਨਤ ਕੀਤੀ, ਮਨ ਤੇ ਤਨ ਨੂੰ ਖੋਜਿਆ ਤਾਂ ਭਰਾ ਪਿਆਰਾ ਪ੍ਰਭੂ ਦੋ ਸੋ ਪ੍ਰਭ ਲੱਧਾ ਲੋੜ। ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੋ ਗਈ, ਉਹ ਲੋੜ ਲਿਆ, ਲੱਭ ਲਿਆ। ਇਸ਼ਟ ਗੁਰੂ ਮੈਂ ਪਾਇਆ, ਜਿਨ ਹਾ ਪ੍ਰਭ ਦਿੱਤਾ ਜੋੜ। ਮੈਂ ਕਹਿੰਦੇ ਗੁਰੂ ਵਕੀਲ ਪ੍ਰਾਪਤ ਕਰ ਲਿਆ। ਪਾਤਸ਼ਾਹ ਜੀ ਕਹਿੰਦੇ ਵਿਸ਼ਟ ਵਕੀਲ। ਮਹਾਰਾਜ ਜੀ ਕਹਿੰਦੇ ਵਿਚੋਲਾ ਵਕੀਲ ਗੁਰੂ ਦੀ ਪ੍ਰਾਪਤੀ ਕਰ ਲਈ ਹੈ, ਜਿਨ ਹਰ ਪ੍ਰਭ ਦਿੱਤਾ ਜੋੜ। ਮਹਾਰਾਜ ਕਹਿੰਦੇ ਜਿਹਨੇ ਸੱਚੇ ਗੁਰੂ ਨੇ ਹਰੀ ਦੇ ਨਾਲ ਮੈਨੂੰ ਜੋੜਤਾ। ਕਹਿੰਦੇ ਸੱਚੇ ਗੁਰੂ ਦੀ ਪ੍ਰਾਪਤੀ ਕੀਤੀ, ਲੱਭਿਆ, ਫਿਰ ਉਹ ਸੱਚੇ ਮਾਲਕ ਨੇ ਉਹ ਗੁਣ ਬਖਸ਼ੇ, ਹਰ ਗੁਰੂ ਦੇ ਨਾਲ ਮਿਲਣ ਦਾ ਉਹ ਮਾਰਗ ਦਰਸਾਇਆ, ਉਹ ਰਸਤਾ ਦੱਸਤਾ, ਪ੍ਰਭੂ ਨੂੰ ਮਿਲਣਾ, ਉਹਦੇ ਨਾਲ ਮੇਲ ਕਰਾਤਾ। ਮਹੱਲਾ ਤੀਜਾ। ਅੱਗੇ ਸ਼ਲੋਕ ਪੂਰਾ ਹੋਇਆ ਤੇ ਤੀਜੇ ਪਾਤਸ਼ਾਹ ਜੀ ਦਾ, ਮਹਾਰਾਜ ਜੀ ਦਾ ਸ਼ਬਦ ਆਰੰਭ ਹੁੰਦਾ ਹੈ। ਇੱਥੇ ਤੀਜੇ ਪਾਤਸ਼ਾਹ ਜੀ ਆਪਣੇ ਸ਼ਬਦ ਵਿੱਚ ਬਚਨ ਕਰਦੇ ਹਨ ਜੀ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਵੋ ਰੋਲ ਕਚੋਲਾ। ਇੱਥੇ ਮਾਇਆ ਧਾਰੀ ਦੀ ਗੁਰੂ ਅਮਰਦਾਸ ਜੀ ਗੱਲ ਕਰਦੇ ਨੇ, ਕਹਿੰਦੇ ਮਾਇਆ ਧਾਰੀ ਮਨੁੱਖ ਅੰਨਾ ਬੋਲਾ ਹੈ। ਕਹਿੰਦੇ ਉਹ ਸੰਗਤ 'ਚ ਤਾਂ ਹੁੰਦਾ, ਗੁਰੂ ਦੇ ਚਰਨਾਂ ਵਿੱਚ ਤਾਂ ਹੁੰਦਾ, ਪਰ ਅੰਨਾ ਬੋਲਾ ਹੋ ਕੇ ਬੈਠਾ, ਨਾ ਦਰਸ਼ਨ ਪਾ ਸਕਦਾ ਤੇ ਮਹਾਰਾਜ ਜੀ ਕਹਿੰਦੇ ਨਾ ਉਹ ਬਾਣੀ ਸੁਣ ਸਕਦਾ, ਨਾ ਕੰਨਾਂ ਤੋਂ ਸੁਣ ਸਕਦਾ। ਇਸ ਕਰਕੇ ਉਹ ਅੰਨਾ ਬੋਲਾ ਹੈ ਕਿ ਉਹ ਦਰਸ਼ਨ ਤਾਂ ਦੇਖਦਾ, ਪਰ ਉਹਦੀ ਨਿਗਾਹ ਜਿਹੜੀ ਉਹ ਮਾਇਆ ਵੱਲ ਹੁੰਦੀ ਹੈ, ਇਸ ਵਾਸਤੇ ਦਰਸ਼ਨ ਦੀ ਪ੍ਰਾਪਤੀ ਨਹੀਂ ਕਰ ਸਕਦਾ। ਇਹ ਮਹਾਰਾਜ ਜੀ ਕਹਿੰਦੇ ਅੰਨਾਪਣ ਇੱਥੋਂ ਹੁੰਦਾ ਕਿ ਬੈਠੇ ਵੀ ਕੰਨ ਜਿਹੜਾ ਉਹ ਦੂਜੇ ਪਾਸੇ ਹੁੰਦਾ ਹੈ, ਮਾਇਆ ਦੇ ਰੋਲੇ ਰੱਪੇ ਵਿੱਚ ਫਸਿਆ ਵਾਂਝਾ ਰਹਿ ਜਾਂਦਾ। ਸ਼ਬਦ ਨਾ ਸੁਣੀ ਵੋ ਰੋਲ ਕਚੋਲਾ, ਸ਼ਬਦ ਨੂੰ ਸੁਣ ਨਹੀਂ ਸਕਦਾ, ਇਸ ਰੋਲੇ ਵਿੱਚ ਹੀ ਮਾਇਆ ਦਾ ਜਿਹੜਾ ਅੰਦਰ ਰੌਲਾ ਰੱਪਾ ਪਿਆ ਹੈ ਨਾ, ਝਗੜਾ, ਉਹਦੇ ਵਿੱਚ ਹੀ ਉਹ ਮਹਾਰਾਜ ਜੀ ਕਹਿੰਦੇ ਉਹਦਾ ਮਨ ਫਸਿਆ ਰਹਿੰਦਾ, ਮਨ ਸੁਣ ਹੀ ਨਹੀਂ ਸਕਦਾ। ਬੈਠੇ ਹੁੰਦੇ ਨਾ ਕਈ ਵਾਰੀ ਆਪਾਂ ਗੈਰਹਾਜ਼ਰ ਹੋ ਜਾਂਦੇ ਹਾਂ, ਉਹ ਅੰਨਾ ਪਾਣੀ ਹੁੰਦਾ, ਉਹ ਬੋਲਾ ਪਾਣੀ ਹੁੰਦਾ, ਸਾਡਾ ਮਨ ਸਾਨੂੰ ਬੋਲਿਆਂ ਬਣਾ ਦਿੰਦਾ, ਮਨ ਬੋਲਿਆਂ ਕਰ ਦਿੰਦਾ, ਕਿਉਂਕਿ ਮਨ ਸਾਡਾ ਹਾਜ਼ਰ ਨਹੀਂ ਹੁੰਦਾ, ਉਹ ਮਾਇਆ ਇਕੱਠੀ ਕਰਨ ਵਿੱਚ ਤੁਰ ਜਾਂਦਾ, ਉਹਦੀ ਸੁਰਤੀ ਸਾਡੀ ਮਾਇਆ ਵੱਲ ਬਦਲ ਜਾਂਦੀ ਹੈ, ਫਿਰ ਮਨ ਕੰਨਾਂ ਪੱਖੋਂ ਅਸੀਂ ਬੋਲੇ ਹੋ ਜਾਂਦੇ ਹਾਂ।
ਤੇ ਮਹਾਰਾਜ ਜੀ ਵੀ ਕਹਿੰਦੇ ਅੰਨ੍ਹਾ ਬੋਲਾ ਮਨੁੱਖ, ਕਹਿੰਦੇ ਜੋ ਸੁਣ ਨਹੀਂ ਸਕਦਾ, ਬੈਠਾ ਹੋਇਆ ਰੋਲੇ ਵਿੱਚ ਫਸਿਆ ਰਹਿੰਦਾ। ਗੁਰਮੁਖ ਜਾਪੈ ਸ਼ਬਦ ਲਿਵ ਲਾਏ, ਪਰ ਗੁਰਮੁਖ ਜਿਹੜਾ ਉਹਦੀ ਲਿਵ, ਉਹਦੀ ਸੁਰਤੀ ਸ਼ਬਦ ਨਾਲ ਜੁੜੀ ਰਹਿੰਦੀ ਹੈ। ਹਰ ਨਾਮ ਨਾ ਨਾਮ ਸੁਣ ਮੰਨੇ, ਹਰ ਨਾਮ ਸਮਾਏ। ਪਾਤਸ਼ਾਹ ਜੀ ਕਹਿੰਦੇ ਨਾਮ ਨੂੰ ਸੁਣਦਾ ਵੀ ਹੈ ਤੇ ਮੰਨਦਾ ਵੀ ਹੈ। ਨਾਮ ਨੂੰ ਸੁਣ ਕੇ ਉਹ ਮੰਨਣ ਦੀ ਕੋਸ਼ਿਸ਼ ਕਰਦਾ, ਮਨ ਤੇ ਉਹਦਾ ਪ੍ਰਭਾਵ ਪੈਂਦਾ। ਹਰ ਨਾਮ ਸਮਾਏ, ਉਹ ਮਨ ਰਾਹੀਂ ਸੁਣ ਕੇ ਉਹ ਨਾਮ ਨੂੰ ਹਿਰਦੇ ਵਿੱਚ ਉਹਦੇ ਸਮਾ ਜਾਂਦਾ, ਇਕੱਤਰ ਕਰ ਲੈਂਦਾ। ਜੋ ਤਿਸ ਭਾਵੈ ਸੋ ਕਰੇ ਕਰਾਇਆ, ਨਾਨਕ ਵਜਦਾ ਜੰਤ ਵਜਾਇਆ। ਤੇ ਮਹਾਰਾਜ ਜੀ ਕਹਿੰਦੇ ਜੋ ਉਹਨੂੰ ਭਾਉਂਦਾ ਫਿਰ ਉਹੀ ਕਰਦਾ ਗੁਰਮੁਖ। ਸਤਿਗੁਰੂ ਜੀ ਕਹਿੰਦੇ ਜੋ ਤਿਸ ਭਾਵੇ ਸੋ ਕਰੇ ਕਰਾਇਆ, ਜੋ ਉਹਨੂੰ ਭਾ ਜਾਂਦਾ, ਚੰਗਾ ਲੱਗਦਾ, ਫਿਰ ਉਹੀ ਮਨੁੱਖ ਕਰਦਾ। ਨਾਨਕ ਵਜਦਾ ਜੰਤ ਵਜਾਇਆ, ਜਿਵੇਂ ਮਾਲਕ ਜੀ ਕਹਿੰਦੇ ਉਹ ਵੱਜਦਾ ਤੂੰ, ਉਹ ਮਾਲਕ ਵਜਾਉਂਦਾ। ਨਾਨਕ, ਹੇ ਨਾਨਕ, ਜਿਵੇਂ ਮਾਲਕ ਜੀਵਾਂ ਨੂੰ ਵਜਾ ਰਿਹਾ, ਉਵੇਂ ਜੀਵ ਵੱਜ ਰਹੇ ਹਨ, ਉਵੇਂ ਹੀ ਮਾਲਕ ਮਹਾਰਾਜ ਜੀ ਕਹਿੰਦੇ ਜੀਵ ਸੰਸਾਰ ਵਿੱਚ ਵਿਚਰਦਾ, ਮਾਲਕ ਦੇ ਹੁਕਮ ਦੇ ਵਿੱਚ ਹੀ ਸਭ ਕੁਝ ਵੱਜ ਰਿਹਾ। ਪੌੜੀ ਦੇ ਵਿੱਚ ਬਾਦਸ਼ਾਹ ਜੀ ਬਚਨ ਕਰਦਿਆਂ, ਤੂੰ ਕਰਤਾ ਸਭ ਕਿਛ ਜਾਣਦਾ, ਜੋ ਜੀਆਂ ਅੰਦਰ ਵਰਤੈ। ਮਹਾਰਾਜ ਜੀ ਕਹਿੰਦੇ ਕਰਤਾ ਜੀਓ, ਪ੍ਰਭੂ ਜੀਓ, ਤੁਸੀਂ ਸਭ ਕੁਝ ਹੀ ਜਾਣਦੇ ਹੋ। ਜੋ ਕੁਛ ਜੀ ਦੇ ਅੰਦਰ ਵਰਤਦਾ ਨਾ, ਮਨ ਦੇ ਵਿੱਚ ਫੁਰਨੇ ਪੈਦਾ ਕਰਦਾ ਜੀਵ, ਮਨ ਦੇ ਵਿੱਚੋਂ ਵੀ ਜੋ ਸੋਚਦਾ ਨਾ ਉਹ ਵੀ ਜਾਣਦਾ। ਬਾਹਰਲੀਆਂ ਗੱਲਾਂ ਤੇ ਉੱਚੀ ਬੋਲਦੇ ਹਾਂ ਅਸੀਂ, ਆਪਾਂ ਨੂੰ ਸੁਣਦੀਆਂ ਹਨ, ਆਪਾਂ ਫਿਰ ਵੀ ਲੁਕਾਉਂਦੇ ਹਾਂ ਕਿ ਉਹ ਜਾਣਦਾ ਨਹੀਂ, ਪਰ ਅੰਦਰ ਦੀ ਵੀ ਜਾਣਦਾ ਉਹ। ਜਿਹੜੇ ਮਨ ਦੇ ਵਿੱਚ ਫੁਰਨੇ ਹਨ ਸਾਡੇ, ਉਹਨਾਂ ਨੂੰ ਵੀ ਜਾਣ ਲੈਂਦਾ। ਤਾਂ ਹੀ ਕਹਿੰਦੇ ਨਾ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਉਹ ਬੋਲਣ ਤੋਂ ਬਿਨਾਂ ਹੀ ਜਿਹੜੇ ਮਨ ਦੇ ਵਿੱਚ ਵੀ ਅਸੀਂ ਗੱਲ ਕਰਦੇ ਹਾਂ ਨਾ, ਮਨ ਸਾਡਾ ਬੋਲਦਾ। ਇੱਕ ਅਸੀਂ ਸਰੀਰ ਪੱਖੋਂ ਬੋਲਦੇ ਹਾਂ ਜੀਭਾਂ ਰਾਹੀਂ, ਇੱਕ ਜੀਭ ਨਹੀਂ ਬੋਲਦੀ, ਇਕੱਲੇ ਬੈਠੇ ਹੋਏ ਮਨ ਬੋਲਦਾ, ਸਾਡਾ ਮਨ ਫੁਰਨੇ ਪੈਦਾ ਕਰਦਾ। ਇਹ ਮਹਾਰਾਜ ਜੀ ਕਹਿੰਦੇ ਉਹ ਵੀ ਜਾਣ ਲੈਂਦਾ, ਉਹ ਹਰੀ ਜਿਹੜਾ ਉਹ ਵੀ ਜਾਣਦਾ, ਅੰਦਰ ਦੀਆਂ ਵੀ ਜਾਣਦਾ। ਤੂੰ ਕਰਤਾ ਆਪ ਅਗਣਤ ਹੈ, ਸਭ ਜੱਗ ਵਿੱਚ ਵਰਤੈ। ਮਹਾਰਾਜ ਜੀ ਕਹਿੰਦੇ ਕਰਤਾ ਜੀ ਤੁਸੀਂ ਅਗਣਤ ਹੋ, ਤੁਹਾਡੇ ਗੁਣਾਂ ਦਾ ਕੋਈ ਅੰਤ ਨਹੀਂ ਭਾਵ ਅਗਣਤ ਹੋ ਤੁਸੀਂ, ਗੁਣਾਂ ਦਾ ਤੁਹਾਡੇ ਦਾ ਕੋਈ ਅੰਤ ਨਹੀਂ ਪਾ ਸਕਦਾ। ਸਭ ਜੱਗ ਵਿੱਚ ਵਰਤੇ, ਸਾਰੇ ਜਗਤ ਵਿੱਚ ਤੁਸੀਂ ਵਰਤ ਰਹੇ ਹੋ। ਸਭ ਕੀਤਾ ਤੇਰਾ ਵਰਤਦਾ, ਸਭ ਤੇਰੀ ਬਣਤੈ। ਤੁਹਾਡਾ ਹੀ ਕੀਤਾ ਮਹਾਰਾਜ ਜੀ ਕਹਿੰਦੇ ਵਰਤਦਾ, ਜੋ ਕੁਛ ਵਰਤਣਾ ਨਾ ਤੁਹਾਡਾ ਹੀ ਕੀਤਾ ਵਰਤਦਾ ਹੈ। ਤੇ ਸਾਨੂੰ ਵਹਿਮ ਹੈ ਕਿ ਅਸੀਂ ਕਰਦੇ ਹਾਂ, ਅਸੀਂ ਵਰਤਦੇ ਹਾਂ, ਉਹ ਮਾਲਕ ਸਭ ਕੁਝ ਕਰਦਾ। ਪਾਤਸ਼ਾਹ ਜੀ ਕਹਿੰਦੇ ਸਭ ਤੇਰੀ ਬਣਤੀ, ਤੇਰੀ ਬਣਤੀ ਪਹਿਲੋਂ ਬਣਾਈ ਹੁੰਦੀ ਹੈ।
ਅਸੀਂ ਪੈਦਾ ਹੁੰਦੇ ਹਾਂ ਨਾ, ਹਰ ਇੱਕ ਜੀਵ ਦੀ ਬਣਤ ਉਹਨੇ ਪਹਿਲੋਂ ਬਣਾਈ ਹੈ ਲਿਸਟ ਕਿ ਇਸ ਦਿਨ, ਇਸ ਘੜੀ, ਇਸ ਸਮੇਂ ਇਹਦੇ ਨਾਲ ਇਹ ਕੁਝ ਵਰਤਣਾ। ਅਸੀਂ ਤਾਂ ਵੀ ਤੁਰੇ ਫਿਰਦੇ ਹਾਂ, ਕਿਸੇ ਨੂੰ ਹੱਥ ਵਿਖਾਉਂਦੇ ਹਾਂ, ਕਿਸੇ ਨੂੰ ਆਪਣਾ ਕੁੰਡਲੀ ਵਿਖਾਉਂਦੇ ਹਾਂ ਕਿ ਅਸੀਂ ਬਚ ਜਾਈਏ, ਪਰ ਉਹਨੇ ਤਾਂ ਪਹਿਲੋਂ ਹੀ ਲਿਸਟ ਬਣਾਈ ਹੋਈ ਹੈ, ਪਹਿਲੋਂ ਹੀ ਲਿਸਟ ਰੱਖੀ ਹੋਈ ਹੈ ਕਿ ਅੱਜ ਇਹ ਹੋਣਾ ਹੈ। ਉਹ ਲਿਸਟ ਦੇ ਮੁਤਾਬਕ ਹੀ ਸਾਰਾ ਕੁਝ ਚੱਲਣਾ, ਬਚਣਾ, ਮਰਨਾ, ਦੁੱਖ ਹੋਣਾ, ਸੁੱਖ ਹੋਣਾ। ਸਾਨੂੰ ਤਾਂ ਫਿਕਰ ਕਰਨ ਦੀ ਲੋੜ ਨਹੀਂ, ਉਹ ਮਾਲਕ ਨੂੰ ਸਾਡਾ ਫਿਕਰ ਹੈ, ਉਹਨੇ ਲਿਸਟ ਬਣਾਈ ਹੋਈ ਹੈ। ਅਸੀਂ ਕੀਤੇ ਕਰਮਾਂ ਤੋਂ ਨਹੀਂ ਬਚ ਸਕਦੇ, ਉਹ ਕਰਤੇ ਨੇ ਸਾਰੀ ਬਣਤ ਮਹਾਰਾਜ ਜੀ ਕਹਿੰਦੇ ਬਣਾਤੀ ਹੈ। ਤੂੰ ਘਟ ਘਟ ਇੱਕ ਵਰਤਦਾ ਸੱਚ ਸਾਹਿਬ ਚਲਤੇ, ਤੂੰ ਘਟ ਘਟ ਦੇ ਵਿੱਚ ਮਾਲਕ ਜੀ ਉਹ ਵਰਤਦਾ ਹੈ, ਘਟ ਘਟ ਵਿੱਚ ਤੇਰੀ ਮੂਰਤ ਹੈ। ਤੂੰ ਸਾਹਿਬ ਚਲਤੇ, ਤੂੰ ਚੱਲ ਰਿਹਾ, ਵਰਤ ਰਿਹਾ। ਸਤਿਗੁਰ ਨੂੰ ਮਿਲੈ ਸੋ ਹਰ ਮਿਲੈ, ਨਹੀਂ ਕਿਸੈ ਪਰਤੈ। ਜੋ ਸਤਿਗੁਰੂ ਨੂੰ ਮਿਲ ਜਾਂਦਾ ਨਾ, ਸਤਿਗੁਰੂ ਨਾਲ ਜਿਹਦਾ ਮੇਲ ਹੋ ਜਾਂਦਾ, ਤੇ ਮਹਾਰਾਜ ਜੀ ਕਹਿੰਦੇ ਉਹ ਹਰੀ ਨੂੰ ਮਿਲ ਜਾਂਦਾ। ਸਤਿਗੁਰੂ ਨੂੰ ਮਿਲੈ ਸੋ ਹਰ ਮਿਲੈ। ਪਹਿਲੋਂ ਸਤਿਗੁਰੂ ਨਾਲ ਜਗਿਆਸੂ ਨੂੰ, ਮਨੁੱਖ ਨੂੰ, ਪ੍ਰਾਨੀ ਨੂੰ ਮੇਲ ਬਣਾਉਣਾ ਪੈਂਦਾ, ਸੱਚੇ ਗੁਰੂ ਨੂੰ ਧਾਰਨ ਕਰਨਾ ਪੈਂਦਾ, ਫਿਰ ਉਹ ਪਰਮੇਸ਼ਰ ਨਾਲ ਮਿਲ ਸਕਦਾ। ਸਿੱਧਾ ਕੋਈ ਜਾਏ ਛਾਲ ਮਾਰ ਕੇ ਮੈਂ ਮਿਲਣਾ, ਨਹੀਂ ਮਿਲ ਸਕਦਾ। ਸੱਚੇ ਗੁਰੂ ਦੀ ਬਾਣੀ ਰਾਹੀਂ, ਸ਼ਬਦ ਰਾਹੀਂ ਸਤਿਗੁਰੂ ਨਾਲ ਮੇਲ ਹੁੰਦਾ ਪਿਆਰਿਓ, ਤੇ ਫਿਰ ਪਰਮੇਸ਼ਰ ਨਾਲ ਉਹਦੀ ਆਤਮਾ ਇੱਕ ਹੋ ਜਾਂਦੀ ਹੈ, ਉਹ ਜੂਨਾਂ ਤੋਂ ਰਹਿਤ ਹੋ ਜਾਂਦੀ ਹੈ, ਅੰਬਰ ਹੋ ਜਾਂਦੀ ਹੈ। ਇੱਥੇ ਇਹ ਸ਼ਲੋਕ ਸੰਪੂਰਨ ਹੁੰਦਾ ਕੱਲ।